ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਨੰਬਰ 1, ਜ਼ਿਆਦਾ ਗਰਦਨ ਚੱਕ ਕੇ ਪੜ੍ਹਨ ਨਾਲ ਫੇਫੜੇ, ਨਜ਼ਰ ਅਤੇ ਰੀੜ੍ਹ ਦੀ ਹੱਡੀ ਦੀ ਕਮਜ਼ੋਰੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਨੰਬਰ 2, ਰੋਜ਼ਾਨਾ ਸਰ੍ਹੋਂ ਦੇ ਤੇਲ ਵਿੱਚ ਸੁੰਢ ਦਾ ਚੂਰਨ ਮਿਲਾ ਕੇ ਗਰਦਨ ਦੀ ਮਾਲਿਸ਼ ਕਰੋ ਅਤੇ ਰਾਤ ਨੂੰ ਸੁੰਢ ਦੇ ਤੇ ਅਸ਼ਵਗੰਧਾ ਮਿਲਾ ਕੇ ਇੱਕ ਚਮਚ ਚੂਰਨ ਗਰਮ ਦੁੱਧ ਨਾਲ ਲੈ ਲਓ, ਸਰਵਾਈਕਲ ਤੋਂ ਜਲਦ ਹੀ ਆਰਾਮ ਮਿਲੇਗਾ। ਨੰਬਰ 3, ਜੇਕਰ ਜ਼ਿਆਦਾ ਖਾਣਾ ਖਾਣ ਨਾਲ ਪੇਟ ਖਰਾਬ ਹੋ ਜਾਂਦਾ ਹੈ ਤਾਂ ਅਦਰਕ ਦਾ ਟੁਕੜਾ ਚਬਾ ਲਓ, ਤੁਹਾਨੂੰ ਆਰਾਮ ਮਿਲੇਗਾ। ਨੰਬਰ 4, ਹਰ ਰੋਜ਼ ਸਵੇਰੇ ਇੱਕ ਗਲਾਸ ਗਰਮ ਪਾਣੀ ਪੀਣਾ ਚਾਹੀਦਾ ਹੈ, ਕਿਉਂਕਿ ਇਸ ਨਾਲ ਪੇਟ ਵਿਚਲੇ ਜ਼ਹਿਰੀਲੇ ਪਦਾਰਥ ਬਾਹਰ ਨਿਕਲ ਜਾਂਦੇ ਹਨ ਅਤੇ ਪੇਟ ਸਾਫ਼ ਹੋ ਜਾਂਦਾ ਹੈ। ਨੰਬਰ 5, ਜੇਕਰ ਤੁਸੀਂ ਆਪਣੇ ਸਰੀਰ ਨੂੰ ਬਿਲਕੁਲ ਫਿੱਟ ਰੱਖਣਾ ਚਾਹੁੰਦੇ ਹੋ ਤਾਂ ਸਰਦੀਆਂ ਵਿੱਚ ਗੁੜ ਦਾ ਸੇਵਨ ਜ਼ਰੂਰ ਕਰਿਆ ਕਰੋ, ਸਰੀਰ ਇੱਕਦਮ ਫਿੱਟ ਰਹੇਗਾ। ਨੰਬਰ 6, ਮੋਬਾਇਲ ਨੂੰ ਕਦੇ ਵੀ ਆਪਣੀ ਹਿੱਕ ਉੱਤੇ ਨਾ ਰੱਖੋ, ਕਿਉਂਕਿ ਇਸ ਦੀਆਂ ਭਿਆਨਕ ਰੇਡੀਏਸ਼ਨ ਕਿਰਨਾਂ ਨਾਲ ਦਿਲ ਦੀਆਂ ਬਿਮਾਰੀਆਂ ਹੋਣ ਦਾ ਖਤਰਾ ਵੱਧ ਜਾਂਦਾ ਹੈ। ਨੰਬਰ 7, ਗੈਸ ਦੀ ਤਕਲੀਫ ਤੁਰੰਤ ਦੂਰ ਕਰਨ ਲਈ ਲਸਣ ਦੀਆਂ ਦੋ ਕਲੀਆਂ ਛਿੱਲ ਕੇ ਇੱਕ ਚਮਚ ਦੇਸੀ ਘਿਓ ਦੇ ਨਾਲ ਚਬਾ ਕੇ ਖਾਓ, ਗੈਸ ਤੋਂ ਤੁਰੰਤ ਆਰਾਮ ਮਿਲੇਗਾ। ਨੰਬਰ 8, ਰੋਂਦਾ ਸਿਰਫ ਉਹੀ ਹੈ ਜਿਸਨੇ ਸੱਚ ਦਾ ਅਨੁਭਵ ਕੀਤਾ ਹੁੰਦਾ, ਨਹੀਂ ਤਾਂ ਮਤਲਬ ਦਾ ਰਿਸ਼ਤਾ ਰੱਖਣ ਵਾਲਿਆਂ ਦੀਆਂ ਅੱਖਾਂ ਵਿੱਚ ਨਾ ਤਾਂ ਸ਼ਰਮ ਹੁੰਦੀ ਹੈ ਤੇ ਨਾ ਹੀ ਹੰਝੂ। ਨੰਬਰ 9, ਖਾਣੇ ਵਿੱਚ ਜ਼ਿਆਦਾ ਮਿੱਠਾ ਖਾਣ ਨਾਲ ਸ਼ੂਗਰ ਦੀ ਬਿਮਾਰੀ ਹੋ ਸਕਦੀ ਹੈ, ਇਸ ਲਈ ਜਿੰਨਾ ਵੀ ਹੋ ਸਕੇ ਮਿੱਠੇ ਦਾ ਇਸਤੇਮਾਲ ਘੱਟ ਤੋਂ ਘੱਟ ਹੀ ਕਰੋ। ਨੰਬਰ 10, ਹੁਣ ਮੈਨੂੰ ਸ਼ਿਕਾਇਤ ਨਹੀਂ ਰਹੀ ਤੇਰੀ ਨਜ਼ਰ ਅੰਦਾਜ਼ੀ ਤੋਂ, ਤੂੰ ਬਾਕੀਆਂ ਨੂੰ ਖੁਸ਼ ਰੱਖ, ਅਸੀਂ ਇਕੱਲੇ ਹੀ ਬਿਹਤਰ ਹਾਂ। ਨੰਬਰ 11, ਛੁਹਾਰੇ ਖਾਣ ਨਾਲ ਕਮਰ ਦਾ ਦਰਦ ਦੂਰ ਹੋ ਜਾਂਦਾ ਹੈ। ਨੰਬਰ 12, ਮੈਂ ਕਿਸੇ ਹੋਰ ਨਾਲੋਂ ਬਿਹਤਰ ਕਰਾਂ ਕੀ ਫਰਕ ਪੈਂਦਾ, ਮੈਂ ਕਿਸੇ ਦਾ ਬਿਹਤਰ ਕਰਾਂ ਬਹੁਤ ਫਰਕ ਪੈਂਦਾ। ਨੰਬਰ 13, ਜੋ ਲੋਕ ਗਰਮੀ ਵਿੱਚ ਕੱਦੂ ਦਾ ਜ਼ਿਆਦਾ ਸੇਵਨ ਕਰਦੇ ਹਨ, ਉਹਨਾਂ ਨੂੰ ਨੀਂਦ ਬਹੁਤ ਸਕੂਨ ਭਰੀ ਆਉਂਦੀ ਹੈ ਤੇ ਖੂਨ ਦੀ ਕਮੀ ਵੀ ਦੂਰ ਹੋ ਜਾਂਦੀ ਹੈ। ਨੰਬਰ 14, ਜ਼ਿਆਦਾ ਸਿੱਧੇ ਸਾਦੇ ਹੋਣਾ ਵੀ ਚੰਗਾ ਨਹੀਂ ਹੁੰਦਾ, ਕਿਉਂਕਿ ਅਕਸਰ ਸਿੱਧੇ ਰੁੱਖ ਨੂੰ ਕੱਟ ਦਿੱਤਾ ਜਾਂਦਾ ਹੈ ਤੇ ਟੇਢੇ ਮੇਢੇ ਰੁੱਖਾਂ ਨੂੰ ਛੱਡ ਦਿੱਤਾ ਜਾਂਦਾ ਹੈ। ਨੰਬਰ 15, ਦਾਲ ਦਾ ਲੇਪ ਬਣਾ ਕੇ ਚਿਹਰੇ 'ਤੇ ਲਗਾਉਣ ਨਾਲ ਦਾਗ ਧੱਬੇ ਦੂਰ ਹੋ ਜਾਂਦੇ ਹਨ, ਸਕਿਨ ਟਾਈਟ ਅਤੇ ਚਿਹਰਾ ਜਵਾਨ ਲੱਗਦਾ ਹੈ। ਨੰਬਰ 16, ਜਿਨ੍ਹਾਂ ਕੋਲ ਆਪਣੇ ਹੁੰਦੇ ਨੇ ਤਾਂ ਉਹ ਆਪਣਿਆਂ ਨਾਲ ਝਗੜਦੇ ਨੇ, ਲੜਦੇ ਨੇ ਤੇ ਜਿਨ੍ਹਾਂ ਦਾ ਕੋਈ ਆਪਣਾ ਹੈ ਹੀ ਨਹੀਂ, ਉਹ ਆਪਣਿਆਂ ਲਈ ਤਰਸਦੇ ਨੇ। ਨੰਬਰ 17, ਜੇਕਰ ਕੱਚਾ ਪਨੀਰ ਬਚ ਜਾਵੇ ਤਾਂ ਉਸ ਨੂੰ ਤਾਜ਼ਾ ਰੱਖਣ ਲਈ ਚੁਟਕੀ ਭਰ ਖੰਡ ਉਸ ਉੱਪਰ ਛਿੜਕ ਕੇ ਫਰਿੱਜ ਵਿੱਚ ਰੱਖ ਦਿਓ। ਇਸ ਤਰ੍ਹਾਂ ਕਰਨ ਨਾਲ ਤੁਸੀਂ ਪਨੀਰ ਨੂੰ ਜ਼ਿਆਦਾ ਸਮੇਂ ਤੱਕ ਤਾਜ਼ਾ ਰੱਖ ਸਕਦੇ ਹੋ। ਨੰਬਰ 18, ਇੱਕ ਸੱਚਾ ਰਿਸ਼ਤਾ ਕੁਝ ਵੀ ਨਹੀਂ ਮੰਗਦਾ ਸਮੇਂ ਤੇ ਇੱਜ਼ਤ ਤੋਂ ਇਲਾਵਾ। ਨੰਬਰ 19, ਜ਼ਮੀਨ 'ਤੇ ਲੇਟਣ ਨਾਲ ਤੁਹਾਨੂੰ ਕਮਰ ਦਰਦ ਤੋਂ ਆਰਾਮ ਮਿਲਦਾ ਹੈ। ਨੰਬਰ 20, ਦੁਨੀਆ ਵੀ ਸਿਰਫ ਉਸ ਨੂੰ ਹੀ ਯਾਦ ਰੱਖਦੀ ਹੈ ਜੋ ਕਾਮਯਾਬੀ ਦੀ ਬੁਨਿਆਦ ਰੱਖਦਾ ਹੈ। ਨੰਬਰ 21, ਤੁਸੀਂ ਚੀਨੀ ਦੀ ਜਗ੍ਹਾ ਗੁੜ ਦਾ ਇਸਤੇਮਾਲ ਕਰੋ ਤਾਂ ਤੁਹਾਨੂੰ ਸਾਰੀ ਜ਼ਿੰਦਗੀ ਸ਼ੂਗਰ ਦੀ ਬਿਮਾਰੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਨੰਬਰ 22, ਵੀ ਇੰਨਾ ਵੀ ਆਸਾਨ ਨਹੀਂ ਹੁੰਦਾ ਆਪਣੀ ਜ਼ਿੰਦਗੀ ਨੂੰ ਜਿਉਣਾ। ਬੜੇ ਲੋਕਾਂ ਨੂੰ ਖਟਕਣ ਲੱਗ ਜਾਂਦੇ ਹਾਂ ਜਦੋਂ ਅਸੀਂ ਖੁਦ ਨੂੰ ਲਈ ਜੀਣਾ ਸ਼ੁਰੂ ਕਰਦੇ ਹਾਂ। ਨੰਬਰ 23, ਸੇਬ ਨੂੰ ਛਿਲਕੇ ਸਮੇਤ ਖਾਣ ਨਾਲ ਸਕਿਨ ਨਰਮ ਅਤੇ ਮੁਲਾਇਮ ਹੋ ਜਾਂਦੀ ਹੈ। ਨੰਬਰ 24, ਬੰਦਾ ਘਰ ਬਦਲਦਾ ਹੈ, ਰਿਸ਼ਤੇ ਬਦਲਦਾ ਹੈ, ਦੋਸਤ ਬਦਲਦਾ ਹੈ, ਫਿਰ ਵੀ ਚਿੰਤਤ ਕਿਉਂ ਰਹਿੰਦਾ ਹੈ? ਕਿਉਂਕਿ ਉਹ ਆਪਣੇ ਆਪ ਨੂੰ ਨਹੀਂ ਬਦਲਦਾ। ਨੰਬਰ 25, ਲਸਣ ਵਾਲੀ ਚਾਹ ਪੀਣ ਨਾਲ ਚਿਹਰੇ ਦੀਆਂ ਝੁਰੜੀਆਂ ਖਤਮ ਹੋ ਜਾਂਦੀਆਂ ਹਨ। ਨੰਬਰ 26, ਪਿਆਰ ਵਿੱਚ ਕੋਈ ਦਿਲ ਤੋੜਦਾ ਹੈ, ਦੋਸਤੀ ਵਿੱਚ ਕੋਈ ਵਿਸ਼ਵਾਸ ਤੋੜਦਾ ਹੈ। ਜ਼ਿੰਦਗੀ ਜਿਉਣਾ ਹੈ ਤਾਂ ਕੋਈ ਗੁਲਾਬ ਤੋਂ ਸਿੱਖੇ, ਜੋ ਖੁਦ ਟੁੱਟ ਕੇ ਦੋ ਦਿਲਾਂ ਨੂੰ ਜੋੜਦਾ ਹੈ। ਨੰਬਰ 27, ਟਮਾਟਰ ਦਾ ਸੂਪ ਜਦੋਂ ਵੀ ਘਰ ਵਿੱਚ ਬਣਾਓ ਤਾਂ ਬਣਾਉਂਦੇ ਸਮੇਂ ਥੋੜ੍ਹਾ ਜਿਹਾ ਸੁੱਕਾ ਪੁਦੀਨਾ ਉਸ ਵਿੱਚ ਪਾ ਲਵੋ। ਇਸ ਤਰ੍ਹਾਂ ਕਰਨ ਨਾਲ ਉਸ ਦਾ ਸਵਾਦ ਹੋਰ ਵੀ ਵੱਧ ਜਾਵੇਗਾ। ਨੰਬਰ 28।
ਗਲਤੀ ਸਮੇਂ ਥੋੜ੍ਹਾ ਜਿਹਾ ਝੁਕਣ ਨਾਲ ਤੇ ਗੁੱਸੇ ਦੇ ਸਮੇਂ ਥੋੜ੍ਹਾ ਜਿਹਾ ਲੋਕਾਂ ਨਾਲ ਜ਼ਿੰਦਗੀ ਵਿੱਚ ਬਹੁਤ ਸੌਖੀ ਹੋ ਜਾਂਦੀ ਹੈ। ਨੰਬਰ 29, ਸੇਬ ਦੇ ਸੇਵਨ ਨਾਲ ਰਾਤ ਨੂੰ ਵਾਰ-ਵਾਰ ਪਿਸ਼ਾਬ ਆਉਣਾ ਬੰਦ ਹੋ ਜਾਂਦਾ ਹੈ। ਤੁਸੀਂ ਸੇਬ ਦਾ ਸੇਵਨ ਕਰਕੇ ਇੱਕ ਵਾਰ ਜ਼ਰੂਰ ਦੇਖੋ। ਨੰਬਰ 30, ਆਪਣੇ ਆਪ ਨੂੰ ਵਿਅਸਤ ਰੱਖਣਾ ਸਿੱਖੋ, ਕਿਉਂਕਿ ਚਿੰਤਾ ਕਰਨ ਨਾਲ ਕੁਝ ਨਹੀਂ ਬਣਦਾ ਤੇ ਜਿਹੜੀ ਥੋੜ੍ਹੀ ਜਿਹੀ ਖੁਸ਼ੀ ਹੁੰਦੀ ਹੈ, ਉਹ ਵੀ ਦੂਰ ਹੋ ਜਾਂਦੀ ਹੈ। ਨੰਬਰ 31, ਰੋਜ਼ਾਨਾ ਅੰਗੂਰ ਖਾਣ ਨਾਲ ਤੁਹਾਡੇ ਵਾਲ ਝੜਨੇ ਬੰਦ ਹੋ ਜਾਂਦੇ ਹਨ। ਨੰਬਰ 32, ਜ਼ਖਮ ਉਹੀ ਜੋ ਛੁਪਾ ਲਿਆ ਜਾਵੇ, ਜਿਹੜਾ ਦੱਸ ਦਿੱਤਾ ਜਾਵੇ ਉਹ ਤਾਂ ਤਮਾਸ਼ਾ ਬਣ ਜਾਂਦਾ ਹੈ। ਨੰਬਰ 33, ਖਾਣਾ ਚਬਾ ਚਬਾ ਕੇ ਖਾਣ ਨਾਲ ਕੋਈ ਵੀ ਬਿਮਾਰੀ ਜਲਦੀ ਤੁਹਾਡੇ ਨਜ਼ਦੀਕ ਨਹੀਂ ਆਵੇਗੀ। ਨੰਬਰ 34, ਬੜੀ ਅਜੀਬ ਜਿਹੀ ਹੈ ਸ਼ਹਿਰ ਦੀ ਰੌਸ਼ਨੀ, ਉਜਾਲਿਆਂ ਦੇ ਬਾਵਜੂਦ ਵੀ ਚਿਹਰੇ ਨੂੰ ਪਛਾਣਨਾ ਮੁਸ਼ਕਿਲ ਹੁੰਦਾ ਹੈ। ਨੰਬਰ 35, ਗੋਡਿਆਂ ਦਾ ਦਰਦ ਹੋਣ 'ਤੇ ਤੁਸੀਂ ਜੈਤੂਨ ਦਾ ਤੇਲ ਲਗਾਓ। ਇਸ ਤਰ੍ਹਾਂ ਕਰਨ ਨਾਲ ਤੁਹਾਨੂੰ ਇਸ ਗੋਡਿਆਂ ਦੇ ਦਰਦ ਤੋਂ ਬਹੁਤ ਹੱਦ ਤੱਕ ਆਰਾਮ ਮਿਲੇਗਾ। ਨੰਬਰ 36, ਛੱਡ ਦਿਓ ਕਿਸਮਤ ਦੀਆਂ ਰੇਖਾਵਾਂ ਵਿੱਚ ਵਿਸ਼ਵਾਸ ਕਰਨਾ। ਜਦੋਂ ਲੋਕ ਬਦਲ ਸਕਦੇ ਨੇ ਤਾਂ ਕਿਸਮਤ ਕੀ ਚੀਜ਼ ਹੈ। ਨੰਬਰ 37, ਖੂਨ ਦੀ ਖਰਾਬੀ ਦੂਰ ਕਰਨ ਲਈ ਬੱਕਰੀ ਦਾ ਦੁੱਧ ਬਹੁਤ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਨੰਬਰ 38, ਕੁਝ ਬਰਦਾਸ਼ਤ ਕਰਨਾ ਵੀ ਸਿੱਖਣਾ ਚਾਹੀਦਾ ਹੈ, ਕਿਉਂਕਿ ਸਾਡੇ ਵਿੱਚ ਵੀ ਅਜਿਹੀਆਂ ਬਹੁਤ ਸਾਰੀਆਂ ਕਮੀਆਂ ਨੇ ਜੋ ਦੂਸਰਿਆਂ ਨੂੰ ਬਰਦਾਸ਼ਤ ਕਰਨੀ ਪੈਂਦੀਆਂ ਹਨ। ਨੰਬਰ 39, ਹਰ ਵਕਤ ਖਾਣਾ ਖਾਣਾ ਸਿਹਤ ਲਈ ਬਹੁਤ ਜ਼ਿਆਦਾ ਹਾਨੀਕਾਰਕ ਹੁੰਦਾ ਹੈ। ਇਸ ਲਈ ਕੋਸ਼ਿਸ਼ ਕਰੋ ਕਿ ਘੱਟ ਤੋਂ ਘੱਟ ਖਾਧਾ ਜਾਵੇ। ਨੰਬਰ 40, ਇੰਨਾ ਆਸਾਨ ਨਹੀਂ ਜ਼ਿੰਦਗੀ ਦਾ ਕਿਰਦਾਰ ਨਿਭਾਉਣਾ। ਇਨਸਾਨ ਨੂੰ ਟੁੱਟਣਾ ਵੀ ਪੈਂਦਾ ਹੈ ਰਿਸ਼ਤਿਆਂ ਨੂੰ ਜੋੜੀ ਰੱਖਣ ਲਈ। ਨੰਬਰ 41, ਖੜ੍ਹੇ ਹੋ ਕੇ ਬਾਥਰੂਮ ਕਰਨ ਨਾਲ ਤੁਹਾਡਾ ਦਿਮਾਗ ਬਹੁਤ ਜ਼ਿਆਦਾ ਹੱਦ ਤੱਕ ਕਮਜ਼ੋਰ ਹੋ ਜਾਂਦਾ ਹੈ। ਨੰਬਰ 42, ਅੱਧਾ ਚਮਚ ਹਲਦੀ ਅਤੇ ਨਮਕ ਵਾਲਾ ਪਾਣੀ ਪੀਣ ਨਾਲ ਗੈਸ ਸੰਬੰਧੀ ਬਿਮਾਰੀਆਂ ਠੀਕ ਹੋ ਜਾਂਦੀਆਂ ਹਨ। ਹਾਂਜੀ, ਵੀਡੀਓ ਬਣਾਉਣ ਵਿੱਚ, ਲਿਖਣ ਵਿੱਚ, ਬੋਲਣ ਵਿੱਚ ਬਹੁਤ ਗਲਤੀਆਂ ਹੋ ਜਾਂਦੀਆਂ ਨੇ। ਅਸੀਂ ਤੁਹਾਡੇ ਤੋਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ ਤੇ ਵੀਡੀਓ ਬਣਾਉਣ ਵਿੱਚ ਬਹੁਤ ਮਿਹਨਤ ਲੱਗਦੀ ਹੈ, ਇਸ ਲਈ ਪਲੀਜ਼ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ, ਲਾਈਕ ਵੀ ਕਰਿਆ ਕਰੋ, ਵਧੀਆ ਵਧੀਆ ਕਮੈਂਟ ਵੀ ਕਰਿਆ ਕਰੋ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੀ। ਧੰਨਵਾਦ ਜੀ ਸਾਰਿਆਂ ਦਾ।